ਜਿਹੜਾ ਜਿਹੜਾ ਨਹੀਂ ਆਨਲਾਈਨ
ਹਾਂਜੀ।
ਰਣਜੀਤ, ਮੈਂ ਤੈਨੂੰ ਆਖਿਆ, ਉਹਨੂੰ ਆਖਿਆ ਮੈਂ ਰਾਣੇ ਨੂੰ, ਉਹਨੂੰ ਕਹਿ ਆਖਿਆ ਵੀ ਤੂੰ ਆਪਣਾ ਕਰੀ ਜਾ, ਤੂੰ ਕੀ ਲੈਣਾ ਤਾਂ ਮੂੰਹ ਚੁੱਕ ਲਿਆ ਬਿੱਲ ਕਰਕੇ ਦਾ ਲਿਖਦਾ ਵੀ ਆਨਲਾਈਨ ਨਹੀਂ।
ਸਰ, ਕੈਮਰਾ ਨਾ ਆ ਜੇ ਆ ਵੀ ਡੇਢ ਨੰਗੀ ਹੈ ਹੀ ਕੱਖ ਨਹੀਂ ਇੱਥੇ, ਕੱਖ ਨਹੀਂ ਹੈਗਾ ਸਰ ਇੱਥੇ।
ਮੈਂ ਜੀ ਡੇਰਾ ਬਾਬਾ ਨਾਨਕ
ਪਤਾ ਮੈਂ ਕਸੂਰਵਾਰ ਬਾਬਾ ਸਕੂਲ ਦੇ ਪ੍ਰੋਪਰ ਨੋ ਲਾਸ ਤੇ ਸਕੂਲ ਚਲਾਵਾਂਗਾ ਤੇ ਲੋਕਾਂ ਨੂੰ ਦੱਸਾਂ ਭਾਜੀ, ਸੀਬੀਐਸਈ ਸਕੂਲ ਦਾ ਕੋਈ ਐਡਮਿਸ਼ਨ ਫੀਸ ਨਹੀਂ।
ਨਾ ਨਾ ਕੈਮਰਾ ਪਿੱਛੇ ਨਾ ਅੱਗੇ ਤੇ ਇੱਕ ਨਾ ਹੈ ਹੀ ਨਹੀਂ ਸਰ ਕੱਖ, ਨਾ ਹੈ ਨਹੀਂ ਸਰ ਕੱਖ ਨਹੀਂ ਇੱਥੇ।
ਫਸਟ ਏਡ ਕਿੱਟ ਨਹੀਂ ਹੈਗੀ।
ਨਾ ਇੱਦਾਂ ਹੀ। ਅੱਛਾ ਜੀ। ਨਾ ਸਰ, ਇਹ 'ਚ ਵੀ ਨਹੀਂ ਕੈਮਰੇ ਜੀ, ਨਾ ਇਹ 'ਚ ਕਿੱਟ ਹੈ ਨਹੀਂ ਜੇ। ਉਹ ਦੂਜਾ ਹੈਗਾ ਇਹ ਵੀ ਜੰਤਰ, ਅੱਗ ਬੁਝਾਊ ਜੰਤਰ, ਉਹ ਵੀ ਪੁਰਾਣਾ ਕੱਖ ਵੀ ਨਾ।
ਅੱਜ ਕਿੰਨੇ ਕੁ ਸਕੂਲ ਚੈੱਕ ਕੀਤੇ ਗਏ, ਕੀ ਕਮੀਆਂ ਪਾਈਆਂ ਗਈਆਂ ਔਰ ਕੀ ਕੀਤਾ ਗਿਆ?
ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਗੁਰਦਾਸਪੁਰ, ਆਰਟੀਓ ਸਾਹਿਬ, ਇਹਨਾਂ ਦੇ ਹੁਕਮ ਨਾਲ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਜਿਹੜੇ ਆਪਾਂ ਆ ਡੇਰਾ ਰੋਡ ਤੇ ਅੱਜ ਤਿੰਨ ਸਕੂਲ ਚੈੱਕ ਕੀਤੇ ਨੇ ਜੀ। ਤਿੰਨਾਂ ਦੇ ਵਿੱਚ ਜੋ ਜੋ ਕਮੀਆਂ ਪਾਈਆਂ ਗਈਆਂ, ਉਹਨਾਂ ਤੇ ਕਾਰਵਾਈ ਹੋ ਰਹੀ ਹੈ।
ਕੀ ਕੀ ਕਮੀਆਂ ਪਾਈਆਂ ਗਈਆਂ, ਕਿੰਨੇ ਕੁ ਚਲਾਨ ਕੱਟੇ ਗਏ?
ਚਲਾਨ ਅੱਜ ਤਕਰੀਬਨ ਬਾਰਾਂ ਚੌਦਾਂ ਕੱਟ ਦਿੱਤੇ ਨੇ, ਹਾਲੇ ਚੱਲਣ ਡਿਆ ਜੀ ਕੰਮ। ਤੇ ਮਤਲਬ ਕਿਸੇ ਦਾ ਟੈਕਸ ਨਹੀਂ ਤਰਿਆ, ਕਿਸੇ ਦੀ ਇੰਸ਼ੋਰੈਂਸ ਹੈ ਨਹੀਂ, ਕਿਸੇ ਦੀ ਪ੍ਰਦੂਸ਼ਣ ਹੈ ਨਹੀਂ, ਕਿ ਡਰਾਈਵਰ ਨੇ ਵਰਦੀ ਨਹੀਂ ਪਾਈ, ਤੇ ਬੜੀਆਂ ਕਮੀਆਂ ਨੇ ਜੀ। ਤੇ ਉਹਨਾਂ ਨੂੰ ਬਾਰ-ਬਾਰ ਇਹ ਅਪੀਲ ਕੀਤੀ ਜਾਂਦੀ ਹੈ ਵੀ ਅਜਿਹੀਆਂ ਕਮੀਆਂ ਨਾ ਰੱਖੋ, ਜਿਹੜੇ ਬੱਚਿਆਂ ਦੀ ਕੀਮਤੀ ਜਾਨਾਂ ਨਾਲ ਖਿਲਵਾੜ ਨਾ ਹੋਏ, ਇਹ ਸੇਫ ਸਹੀ ਤਰੀਕੇ ਨਾਲ ਆਪਣੇ ਬੱਚੇ ਆਪਣੇ ਮਾਪਿਆਂ ਦੇ ਕੋਲ ਪਹੁੰਚਣਗੇ।
ਮੇਰਾ ਨਾਮ ਸੁਨੀਲ ਜੋਸ਼ੀ ਸਰ, ਮੈਂ Child Protection ਆਫੀਸਰ ਹਾਂ ਸਰ।
ਕਿਹੜੇ ਡਿਪਾਰਟਮੈਂਟ ਵਾਲਾ, ਕੀ ਕੀਤਾ ਗਿਆ?
ਸਰ, ਸੇਫ ਸਕੂਲ ਵਾਹਨ ਪਾਲਿਸੀ ਦੇ ਅੰਡਰ ਅੱਜ ਆਪਾਂ ਬਟਾਲੇ ਤੋਂ ਡੇਰੇ ਰੋਡ ਤੇ ਜਿੰਨੇ ਵੀ ਸਕੂਲ ਨੇ ਉਹ ਚੈੱਕ ਕੀਤੇ ਗਏ ਸਰ, ਕਿਉਂਕਿ ਅੱਗੇ ਧੁੰਦ ਦਾ ਸੀਜ਼ਨ ਆ ਰਿਹਾ। ਮੈਂ ਅਹ, ਥਰੂ ਡੀਓ ਸਰ ਦੇ ਆਪਾਂ ਲੈਟਰ ਵੀ ਭੇਜੀ ਹੈ ਕਿ ਧੁੰਦ ਕਰਕੇ ਸਾਰੇ ਸਕੂਲ ਆਪਣੀ ਸਕੂਲ ਦੀ ਜਿੰਨੀ ਵੀ ਟਰਾਂਸਪੋਰਟ ਹੈ, ਉਹਨਾਂ ਦੀ ਲਾਈਟਾਂ ਅਹ, ਠੀਕ ਕਰਾਉਣ, ਕਿਉਂਕਿ ਧੁੰਦ ਦਾ ਸੀਜ਼ਨ, ਰਿਫਲੈਕਟਰ ਲਵਾਉਣ ਜੀ ਉਹਨਾਂ ਤੇ। ਤੇ ਇਸੇ ਲਈ ਰੂਟੀਨ ਚੈਕਿੰਗ ਕਰਦੇ ਕਰਦੇ ਆਪਾਂ ਅੱਜ ਅਹ, ਬਟਾਲਾ ਤੋਂ ਡੇਰਾ ਤੱਕ ਆਏ ਆ। ਉਹ 'ਚ ਜਿੰਨੇ ਵੀ ਸਕੂਲ ਸੀ, ਸਾਰੇ ਸਕੂਲਾਂ 'ਚ ਚੈੱਕ ਕੀਤਾ ਗਿਆ ਤੇ ਜੋ ਕਮੀਆਂ ਪਾਈਆਂ ਗਈਆਂ, ਉਹਨਾਂ ਦੇ ਚਲਾਨ ਕੀਤੇ ਗਏ ਸਰ।
ਕਿੰਨੀਆਂ ਕੁ ਬੱਸਾਂ ਜਿਹੜੀਆਂ ਪ੍ਰਾਈਵੇਟ ਨੇ ਜਿਨ੍ਹਾਂ ਦੇ ਵਿੱਚ ਕਮੀਆਂ ਨੇ?
ਸਰ, ਇਸ ਤਰ੍ਹਾਂ ਵਾ ਕਿ ਜਿਹੜੇ ਜਿਹੜੇ ਸਕੂਲ 'ਚ ਪ੍ਰਾਈਵੇਟ ਸਰ, ਪਹਿਲੀ ਗੱਲ ਤਾਂ ਹੈ ਕਿ ਸਕੂਲ ਵਾਲਿਆਂ ਦੀ ਮੈਕਸਿਮਮ ਆਪਣੀਆਂ ਬੱਸਾਂ ਨੇ। ਅਹ ਉਹਨਾਂ ਨੇ ਕਈ ਇਸ ਤਰ੍ਹਾਂ ਦੇ ਸਕੂਲ ਨੇ ਜਿਨ੍ਹਾਂ ਨੇ ਬੱਸਾਂ ਹਾਇਰ ਕੀਤੀਆਂ ਹੋਈਆਂ ਨੇ ਸਰ, ਤੇ ਜਿਹੜੀਆਂ ਕਮੀਆਂ ਨੇ ਸਰ, ਉਹਨਾਂ ਕਮੀਆਂ ਨੂੰ ਦੇਖਦੇ ਹੋਏ ਉਹਨਾਂ ਦੇ ਚਲਾਨ ਕੀਤੇ ਗਏ ਸਰ। ਜਿਸ ਤਰ੍ਹਾਂ ਕਈਆਂ ਦੇ ਸਪੀਡ ਗਵਰਨਰ ਹੋ ਗਿਆ ਸਰ, ਫਸਟ ਏਡ ਕਿੱਟ ਹੋ ਗਈ, ਕੈਮਰੇਜ਼ ਹੋ ਗਏ, ਲੇਡੀ ਅਟੈਂਡੈਂਟ ਹੋ ਗਈ ਸਰ, ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਇਹਨਾਂ ਦੇ ਚਲਾਨ ਕੀਤੇ ਗਏ ਸਰ।
ਕੀ ਲੱਗਦਾ, ਜਿੰਨੇ ਕੁ ਚਲਾਨ ਕੀਤੇ ਗਏ, ਇਹਦੇ ਨਾਲ ਬੱਚਿਆਂ ਦੀ ਸੁਰੱਖਿਆ ਕਿੰਨੀ ਕੁ ਯਕੀਨੀ ਹੁੰਦੀ?
ਸਰ, ਸੁਰੱਖਿਆ ਦੇਖੋ ਸਰ, ਅ, ਇਹ ਜਿਹੜੀ ਚੈਕਿੰਗ ਆ ਕੰਟੀਨਿਊ ਲਗਾਤਾਰ ਚੱਲ ਰਹੀ ਹੈ। ਅ, ਜੇਕਰ ਆਪਾਂ ਇਹ ਚੈਕਿੰਗ ਕਰਦੇ ਪਏ ਆ ਸਰ, ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਹੈ। ਹੁਣ ਆਪਾਂ ਇੱਕ ਸਕੂਲ 'ਚ ਖੜੇ ਆ, ਇਹਦਾ ਨਾਮ ਆ ਜੀਐਸ ਇੰਟਰਨੈਸ਼ਨਲ ਸਕੂਲ। ਸਰ, ਇਹਨਾਂ ਦੀਆਂ ਪਚਾਨਵੇਂ ਪਰਸੈਂਟ ਬੱਸਾਂ ਬਿਲਕੁਲ ਓਕੇ ਨੇ, ਸਾਰੇ ਟੈਕਸ ਓਕੇ ਆ ਸਰ। ਨਹੀਂ ਤੇ ਇੰਨੀ ਦੂਰ ਏਰੀਆ 'ਚ ਤੁਸੀਂ ਸੋਚੋ ਕਿ ਇਹੋ ਜਿਹੀਆਂ ਬੱਸਾਂ ਹੋਣੀਆਂ ਬੜਾ ਔਖਾ ਕੰਮ ਆ। ਮਿਹਨਤ ਕੀਤੀ ਆ ਤੇ ਕਰਦੇ ਪਏ ਆ ਸਰ, ਉਹਦਾ ਰਿਜ਼ਲਟ ਸਾਹਮਣੇ ਹੀ ਹੈ ਜੀ, ਤੁਸੀਂ ਵੀ।